ਬਸ ਤੇਰੀ ਪਾਇਆ ਇੰਨੀ ਕੁ ਹੈ, ਇਹ ਤੋਂ ਵੱਧ ਨਹੀਂ ਕੁਝ ਹੈਗਾ ਤੂੰ। ਤੇ ਗੁਰਮੁਖ ਹੁਣ ਇੱਥੋਂ ਆਪਾਂ ਨੂੰ ਸੋਝੀ ਮਿਲਦੀ ਹੈ ਕਿ ਆਪਾਂ ਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਮਾਣ ਨਹੀਂ ਕਰਨਾ ਚਾਹੀਦਾ। ਸਤਿਗੁਰੂ ਕਹਿੰਦੇ ਤੇਰੀ ਆਪਣੀ ਪਾਇਆ ਤਾਂ ਇਤਨੀ ਹੀ ਹੈ ਜਿਤਨੀ ਜੰਗਲ ਦੇ ਹਰੇ ਪੱਤਿਆਂ ਦੀ, ਜਿਤਨੀ ਆਕਾਸ਼ ਵਿੱਚ ਦਿਸ ਰਹੀ ਨਗਰੀ ਦੀ। ਬਸ ਇੰਨੀ ਕੁ ਪਾਇਆ ਤੇਰੀ, ਇਹ ਤੋਂ ਵੱਧ ਨਹੀਂ ਹੈਗੀ। ਸੋ ਗੁਰਮੁਖੋ ਫਿਰ ਆਪਾਂ ਕਾਹਦਾ ਹੰਕਾਰ ਕਰਨਾ, ਐਵੇਂ ਕਾਹਦਾ ਮਾਣ ਕਰਨਾ? ਕਦੇ ਵੀ ਹੰਕਾਰ ਮਾਣ ਨਹੀਂ ਕਰਨਾ ਚਾਹੀਦਾ, ਸਦਾ ਗਰੀਬੀ ਦੇ ਵਿੱਚ ਰਹਿਣਾ ਚਾਹੀਦਾ। ਗਰੀਬੀ ਦਾ ਭਾਵ ਨਿਮਰਤਾ। ਗਰੀਬੀ ਇਹ ਨਹੀਂ ਵੀ ਗੁਰੂ ਸਾਹਿਬ ਕਹਿੰਦੇ ਮੇਰਾ ਸਿੱਖ ਕੰਗਾਲ ਹੋਵੇ, ਵੀ ਮੇਰੇ ਸਿੱਖ ਕੋਲੇ ਪੈਸਾ ਨਾ ਹੋਵੇ। ਨਹੀਂ, ਗੁਰੂ ਸਾਹਿਬ ਕਹਿੰਦੇ ਮੇਰਾ ਸਿੱਖ ਸ਼ਹਿਨਸ਼ਾਹ ਹੋਵੇ। ਗਰੀਬੀ ਦਾ ਭਾਵ ਇਹ ਕਿ ਨਿਮਰਤਾ ਦੇ ਵਿੱਚ, ਵੀ ਨਿਮਰਤਾ ਦੇ ਵਿੱਚ ਰਹਿਣਾ ਏ, ਕਦੇ ਵੀ ਹਉਮੈ ਹੰਕਾਰ ਵਿੱਚ ਨਹੀਂ ਆਉਣਾ। ਸਦਾ ਹੀ ਇਹ ਕਹਿਣਾ ਵੀ ਮੇਰਾ ਤਾਂ ਕੁਝ ਵੀ ਨਹੀਂ, ਸਾਰਾ ਕੁਝ ਪਰਮੇਸ਼ਰ ਦਾ ਹੈ। ਔਰ ਸਦਾ ਨਿਮਰਤਾ ਦੇ ਵਿੱਚ ਰਵਾਂਗੇ ਨਾ ਗੁਰਮੁਖੋ, ਨਿਮਾਣੇ ਬਣ ਕੇ ਨਿਤਾਣੇ ਬਣ ਕੇ ਰਵਾਂਗੇ ਤੇ ਗੁਰੂ ਫਿਰ ਝੋਲੀਆਂ ਭਰੇਗਾ। ਤੇ ਜਿਹੜਾ ਹੰਕਾਰੀ ਹੈ, ਹੰਕਾਰ ਨੂੰ ਕੁਝ ਨਹੀਂ ਪ੍ਰਾਪਤ ਹੁੰਦਾ ਗੁਰਮੁਖੋ, ਉਹ ਗੁਰੂ ਦੇ ਦਰ ਤੋਂ ਖਾਲੀ ਜਾਂਦਾ ਹੈ। ਇਸ ਵਾਸਤੇ ਕਦੇ ਵੀ ਹੰਕਾਰ ਨਾ ਕਰੀਏ। ਸੰਸਾਰ ਵਿੱਚੋਂ ਵੀ ਖਾਲੀ ਜਾਂਦਾ ਹੈ, ਤੇ ਜੇ ਗੁਰੂ ਦੇ ਦਰ ਤੇ ਵੀ ਨਾਲ ਹੰਕਾਰ ਨੂੰ ਲੈ ਕੇ ਆਉਂਦਾ, ਮਾਣ ਨੂੰ ਲੈ ਕੇ ਆਉਂਦਾ ਨਾ, ਤੇ ਫਿਰ ਗੁਰੂ ਦੇ ਦਰ ਤੋਂ ਵੀ ਖਾਲੀ ਜਾਂਦਾ ਹੈ। ਇਸ ਵਾਸਤੇ ਗੁਰੂ ਪਾਤਸ਼ਾਹ ਕਹਿੰਦੇ ਸਦਾ ਨਿਮਰਤਾ ਦੇ ਵਿੱਚ ਰਹਿ ਭਾਈ, ਨਿਮਾਣਾ ਤੇ ਨਿਤਾਣਾ ਬਣ ਕੇ ਰਹਾਓ। ਵਿਸ਼ਰਾਮ ਦੇ ਕੇ ਗੁਰੂ ਸਾਹਿਬ ਅੱਗੇ ਸਮਝਾਉਂਦੇ ਨੇ, ਚੰਦਨ ਲੇਪ ਹੋਤ ਦੇਹ ਕੋ, ਸੁਖ ਗਰਧਬ ਭਸਮ ਸੰਗੀਤ। ਗਰਧਬ ਕਹਿੰਦੇ ਜੀ ਖੋਤੇ ਨੂੰ, ਗਧੇ ਨੂੰ। ਵੇਖੋ ਹੁਣ ਇੱਥੇ ਉਦਾਹਰਨ ਗੁਰੂ ਸਾਹਿਬ ਨੇ ਕਿੱਡੀ ਵਧੀਆ ਦਿੱਤੀ ਹੈ। ਬਚਨ ਭਾਵੇਂ ਸਤਿਗੁਰਾਂ ਨੇ ਤਿੱਖੇ ਵਰਤੇ ਹੈ, ਪਰ ਜਿਹੜੇ ਗੁਰਮੁਖ ਪਿਆਰੇ ਇਹਨਾਂ ਬਚਨਾਂ ਨੂੰ ਪਚਾ ਜਾਂਦੇ ਆ ਨਾ, ਮੰਨ ਲੈਂਦੇ ਆ, ਉਹ ਤਰ ਜਾਂਦੇ ਆ। ਹੁਣ ਇੱਥੇ ਗਧੇ ਦੀ ਉਦਾਹਰਨ ਦਿੱਤੀ ਹੈ। ਸਤਿਗੁਰੂ ਕਹਿੰਦੇ ਜਿਵੇਂ ਜਿਹੜਾ ਗਧਾ ਹੈ ਨਾ, ਉਹਨੂੰ ਤੁਸੀਂ ਚੰਦਨ ਦੇ ਨਾਲ ਨਵਾ ਦਿਓ, ਉਹਦੇ ਸਰੀਰ ਤੇ ਚੰਦਨ ਮਲ ਦਿਓ, ਵਧੀਆ ਤੋਂ ਵਧੀਆ ਸਾਬਣ ਮਲ ਦਿਓ, ਵਧੀਆ ਤੋਂ ਵਧੀਆ ਸ਼ੈਂਪੂ ਮਲ ਦਿਓ, ਭਾਵ ਉਹਨੂੰ ਚੰਗਾ ਵਧੀਆ ਨਵਾ ਧਵਾ ਕੇ ਸੋਹਣਾ ਤੇ ਸੁਚੱਜਾ ਬਣਾ ਦਿਓ, ਪਰ ਉਹਦੀ ਪ੍ਰੀਤ ਪਤਾ ਕਿਹਦੇ ਨਾਲ ਹੈ? ਉਹਦੀ ਪ੍ਰੀਤ ਹੈ ਮਿੱਟੀ ਨਾਲ, ਰੇਤੇ ਨਾਲ। ਆਪਾਂ ਵੇਖਦੇ ਹਾਂ ਨਾ ਜਿਹੜੇ ਘੁਮਿਆਰ ਭਰਾ ਜਿਨ੍ਹਾਂ ਨੇ ਗਧੇ ਰੱਖੇ ਹੁੰਦੇ ਆ, ਉਹ ਆਪਾਂ ਵੇਖਦੇ ਜਦੋਂ ਕਿਤੇ ਨਵਾਉਂਦੇ ਆ ਨਾ, ਤੇ ਕਿਤੇ ਤੁਸੀਂ ਪ੍ਰੈਕਟੀਕਲ ਕਰਕੇ ਵੇਖਿਓ, ਕਿਤੇ ਨਵਾਉਂਦੇ ਹੋਏ ਤੇ ਤੁਸੀਂ ਉਹਨਾਂ ਦੇ ਕੋਲੇ ਖੜ੍ਹ ਜਾਓ 10-15 ਮਿੰਟ, ਤੇ ਜਦੋਂ ਨਵਾ ਨੁਹਾ ਕੇ ਵਧੀਆ ਸਾਫ਼ ਕਰ ਦੇਣਗੇ ਨਾ ਗਧੇ ਨੂੰ, ਖੋਤੇ ਨੂੰ, ਤੇ ਗੁਰਮੁਖੋ ਉਹਨੂੰ ਹੁਣ ਗਧੇ ਨੂੰ ਇਹ ਨਹੀਂ ਪਤਾ ਵੀ ਮੈਨੂੰ ਮੇਰੇ ਮਾਲਕ ਨੇ ਨਵਾ ਧਵਾ ਕੇ ਸੋਹਣਾ ਬਣਾਇਆ, ਪਰ ਉਹਨੇ ਨਾਲ ਦੀ ਨਾਲ ਹੀ ਧਰਤੀ ਤੇ ਲੇਟਣਾ ਸ਼ੁਰੂ ਕਰ ਦੇਣਾ, ਕਿਉਂਕਿ ਉਹਦੀ ਪ੍ਰੀਤ ਮਿੱਟੀ ਨਾਲ ਹੈ, ਰੇਤੇ ਨਾਲ ਹੈ।
ਉਹ ਰੇਤੇ ਦੇ ਵਿੱਚ ਫਿਰ ਲੇਟੇਗਾ। ਇਹ ਹੁਣ ਉਦਾਹਰਨ ਦਿੱਤੀ ਆ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਭਾਈ, ਖੋਤਾ ਮਿੱਟੀ ਵਿੱਚ ਹੀ ਲੇਟਣ ਨਾਲ ਸੁੱਖ ਸਮਝਦਾ ਹੈ। ਉਹਨੂੰ ਮਿੱਟੀ ਵਿੱਚੋਂ ਸੁੱਖ ਮਿਲਦਾ ਹੈ। ਉਹ ਕਹਿੰਦਾ ਮੈਨੂੰ ਸੁੱਖ ਮਿੱਟੀ ਵਿੱਚੋਂ ਮਿਲਣਾ, ਮੇਰੇ ਉੱਤੇ ਭਾਵੇਂ ਅਤਰ ਛਿੜਕ ਦਿਓ, ਭਾਵੇਂ ਮੈਨੂੰ ਵਧੀਆ ਸਾਬਣ ਨਾਲ ਨਵਾ ਦਿਓ, ਭਾਵੇਂ ਜੋ ਮਰਜ਼ੀ ਕਰ ਦਿਓ, ਮੈਨੂੰ ਉਧਰੋਂ ਸੁੱਖ ਨਹੀਂ ਮਿਲਣਾ। ਪਰ ਉਹਦੀ ਪ੍ਰੀਤ ਮਿੱਟੀ ਨਾਲ ਹੈ। ਤੇ ਗੁਰੂ ਪਾਤਸ਼ਾਹ ਕਹਿੰਦੇ ਭਾਵੇਂ ਉਸਦੇ ਸਰੀਰ ਉੱਤੇ ਚੰਦਨ ਦਾ ਲੇਪ ਪਏ ਕਰੀਏ, ਇਹੀ ਹਾਲ ਸਤਿਗੁਰੂ ਕਹਿੰਦੇ ਤੇਰਾ ਏ ਭਾਈ। ਆਪਾਂ ਸਾਰਿਆਂ ਨੂੰ ਕਹਿ ਰਹੇ ਗੁਰੂ ਸਾਹਿਬ। ਹੁਣ ਗੁਰਮੁਖੋ ਗੁੱਸਾ ਨਾ ਕਰਿਓ, ਜਿਹੜੇ ਬਚਨ ਗੁਰੂ ਸਾਹਿਬ ਨੇ ਕਹੇ ਆ ਨਾ, ਸਤਿਗੁਰੂ ਕਹਿੰਦੇ ਤੇਰਾ ਹਾਲ ਵੀ ਉਸ ਖੋਤੇ ਵਰਗਾ ਹੀ ਹੈ। ਜੇਕਰ ਤੂੰ Gurbani ਪੜ੍ਹਦਾ ਏ, ਸੁਣਦਾ ਏ, ਵਿਚਾਰਦਾ ਏ, ਕਥਾ ਕਰਦਾ ਏ, ਕਥਾ ਸੁਣਦਾਰ ਕਰਦੇ ਆ, ਮੱਥਾ ਟੇਕਦੇ ਆ, ਗੁਰਥਾ ਟੇਕਦੇ ਆ, Gurbani ਪੜ੍ਹਦੇ ਆ, ਕਥਾ ਕਰਦੇ, ਕਥਾ ਸੁਣਦੇ ਆ, ਤੇ ਸਾਰਾ ਕੁਝ ਕਰਨ ਤੋਂ ਬਾਅਦ ਕਿਤੇ ਖੋਤੇ ਵਾਲਾ ਕੰਮ ਤੇ ਨਹੀਂ ਕਰਦੇ, ਵੀ ਕਿਸੇ ਹੋਰ ਥਾਂ ਤੇ ਜਾ ਕੇ ਮੱਥਾ ਤੇ ਨਹੀਂ ਟੇਕਦੇ, ਵੀ ਕਿਸੇ ਹੋਰ ਨੂੰ ਮੰਨਦੇ ਤੇ ਨਹੀਂ, ਕਿਸੇ ਹੋਰ ਦੀ ਪੂਜਾ ਤੇ ਨਹੀਂ ਕਰਦੇ। ਤੇ ਜੇ ਕਰਦੇ ਹੋ ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿ ਰਹੇ ਕਿ ਤੇਰੇ ਵਿੱਚ ਤੇ ਖੋਤੇ ਵਿੱਚ ਭਾਈ ਗਧੇ ਵਿੱਚ ਕੋਈ ਫਰਕ ਨਹੀਂ। ਇਹ ਹੁਣ ਗੁਰਮੁਖੋ ਆਪਣੇ ਤੇ ਡਿਪੈਂਡ ਕਰਦਾ, ਆਪਣੀ ਮਰਜ਼ੀ ਹੈ ਵੀ ਆਪਾਂ ਕਿਹੜੇ ਪਾਸੇ ਤੁਰਨਾ ਹੈ। ਜੇ ਤਾਂ ਗੁਰੂ ਦੇ ਬਚਨ ਆ ਹਿਰਦੇ ਵਿੱਚ ਪਚਾ ਲਵਾਂਗੇ, ਇਹਨਾਂ ਨੂੰ ਮੰਨ ਲਵਾਂਗੇ, ਤੇ ਗੁਰਮੁਖੋ ਗੁਰੂ ਦੀ ਨਿਗਾਹ ਦੇ ਵਿੱਚ ਪ੍ਰਵਾਨ ਹੋ ਜਾਵਾਂਗੇ। ਇਸ ਵਾਸਤੇ ਖੋਤੇ ਵਾਲੀ ਬਿਰਤੀ ਨਹੀਂ ਰੱਖਣੀ ਗੁਰਮੁਖੋ, ਗੁਰਮੁਖਾਂ ਵਾਲੀ ਬਿਰਤੀ ਬਣਾਉਣੀ ਹੈ। ਗੁਰੂ ਨਾਲ ਜੁੜੇ ਆ ਤੇ ਗੁਰੂ ਦੇ ਬਣ ਜਾਈਏ ਬਸ, ਹੋਰ ਦੂਜੇ ਤੀਜੇ ਜਿਹੜੇ ਆ ਨਾ ਸਭ ਦਾ ਖਹਿੜਾ ਛੱਡ ਦਿਓ। ਨਹੀਂ ਤੇ ਗੁਰੂ ਸਾਹਿਬ ਫਿਰ ਜਿਹੜੀ ਉਦਾਹਰਨ ਦਿੱਤੀ ਹੈ ਉਹ ਫਿਰ ਆਪਣੇ ਤੇ ਢੁੱਕਦੀ ਹੈ ਗੁਰਮੁਖੋ, ਆਪਣੇ ਤੋਂ ਲਾਗੂ ਹੁੰਦੀ ਹੈ। ਅੱਗੇ ਪਾਤਸ਼ਾਹ ਕਹਿੰਦੇ ਅੰਮ੍ਰਿਤ ਸੰਗ ਨਾਹੇ ਰੁਚਿ ਆਵਤ ਬਿਖੇ ਠਗੌਰੀ ਪ੍ਰੀਤਾ। ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਨਾਲ ਤੇਰਾ ਪਿਆਰ ਨਹੀਂ ਬਣਦਾ। ਤੂੰ ਵਿਸ਼ਿਆਂ ਦੀ ਠੱਗ ਬੂਟੀ ਨਾਲ ਪਿਆਰ ਕਰਦਾ ਹੈ। ਵਾਕਿਆ ਇਹ ਅਟੱਲ ਸੱਚਾਈ ਹੈ ਗੁਰਮੁਖੋ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਹੈ ਨਾ, ਆਹ ਜਿਹੜਾ ਨਾਮ ਜਲ ਆਪਾਂ ਛਕ ਰਹੇ ਹਾਂ, ਪਹਿਲਾਂ Nitnem ਦੇ ਰੂਪ ਵਿੱਚ ਛਕਿਆ ਔਰ ਹੁਣ ਕਥਾ ਦੇ ਰੂਪ ਵਿੱਚ ਛਕ ਰਹੇ ਹਾਂ। ਛਕਦੇ ਕਿਹੜੇ ਆ ਜੀ? ਜਿਹੜੇ ਇਹਨਾਂ ਬਚਨਾਂ ਨੂੰ ਹਿਰਦੇ ਵਿੱਚ ਵਸਾਉਂਦੇ ਆ। Gurbani ਨੂੰ ਪੜ੍ਹਦੇ ਬਹੁਤ ਨੇ, ਕਥਾ ਬਹੁਤ ਕਰਦੇ ਨੇ, ਕਥਾ ਬਹੁਤ ਸੁਣਦੇ, ਸੰਗਤਾਂ ਬਹੁਤ ਸੁਣਦੀਆਂ, ਪਰ ਇਹ ਅੰਮ੍ਰਿਤ ਰੂਪੀ ਨਾਮ ਜਲ ਵਿਰਲੇ ਪੀਂਦੇ ਐ। ਕੌਣ ਪੀਂਦੇ ਐ? ਜਿਹੜੇ ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦੇ ਇਹਨਾਂ ਬਚਨਾਂ ਨੂੰ, ਉਹ ਪੀਂਦੇ ਐ। ਨਹੀਂ ਤੇ ਸਤਿਗੁਰੂ ਕਹਿੰਦੇ ਸੰਸਾਰ ਦੇ ਲੋਕ ਆ ਜਿਹੜੀ ਵਿਸ਼ਿਆਂ ਵਿਕਾਰਾਂ ਦੀ ਠੱਗ ਬੂਟੀ ਹੈ ਨਾ, ਇਹਨਾਂ ਵਿੱਚ ਹੀ ਫਸੇ ਆ। ਕੋਈ ਕਾਮ ਦੇ ਵਿਸ਼ੇ ਵਿੱਚ ਫਸਿਆ, ਕੋਈ ਕ੍ਰੋਧ ਦੇ, ਕੋਈ ਲੋਭ ਦੇ, ਕੋਈ ਮੋਹ ਦੇ, ਕੋਈ ਹੰਕਾਰ ਦੇ, ਇਹਨਾਂ ਵਿਸ਼ਿਆਂ ਦੇ ਵਿੱਚ ਫਸੇ ਆ। ਪਰ ਵਿਰਲੇ ਗੁਰਮੁਖ ਪਿਆਰੇ ਆ ਜਿਹੜੇ ਇਹਨਾਂ ਵਿਸ਼ੇ ਕੋਈ ਕਾਸੇ ਦੇ ਵਿੱਚ ਇਹਨਾਂ ਦੇ ਵਿੱਚ ਫਸਿਆ ਹੋਇਆ, ਇਹਨਾਂ ਨਾਲ ਪਿਆਰ ਪਾਈ ਬੈਠਾ ਹੈ। ਪਰ ਵਿਰਲੇ ਗੁਰਮੁਖ ਪਿਆਰੇ ਨੇ ਜਿਹੜੇ ਜਿਨ੍ਹਾਂ ਨੂੰ ਸੋਝੀ ਆ ਜਾਂਦੀ ਹੈ ਨਾ, ਇਹਨਾਂ ਵਿਸ਼ਿਆਂ ਵਿਕਾਰਾਂ ਨੂੰ ਛੱਡ ਕੇ ਗੁਰਮੁਖੋ ਗੁਰੂ ਦੀ ਬਾਣੀ ਪ੍ਰਮਾਤਮਾ ਦੇ ਨਾਮ ਜਲ ਨੂੰ ਪੀਂਦੇ ਨੇ, ਆਪਣੇ ਹਿਰਦੇ ਵਿੱਚ ਵਸਾਉਂਦੇ ਨੇ, ਜਿਹੜਾ ਆਤਮਿਕ ਆਨੰਦ ਦੇਣ ਵਾਲਾ ਹੈ। ਗੁਰਮੁਖੋ ਜੇ ਆਪਾਂ ਵੀ ਆਤਮਿਕ ਆਨੰਦ ਪ੍ਰਾਪਤ ਕਰਨਾ ਨਾ, ਆਪਾਂ ਵੀ ਚਾਹੁੰਦੇ ਸਾਡੀ ਆਤਮਾ ਆਨੰਦਮਈ ਹੋ ਜਾਵੇ, ਤੇ ਫਿਰ ਸਤਿਗੁਰੂ ਕਹਿੰਦੇ ਆ ਵਿਸ਼ਿਆਂ ਵਿਕਾਰਾਂ ਦੀ ਜਿਹੜੀ ਠੱਗ ਬੂਟੀ ਹੈ ਨਾ, ਇਹਨੂੰ ਛੱਡ ਦੇ ਭਾਈ, ਇੱਧਰ ਨਾ ਭੱਜ, ਇੱਧਰੋਂ ਮਨ ਨੂੰ ਮੋੜ ਲੈ ਤੇ ਗੁਰੂ ਵਾਲੇ ਪਾਸੇ ਗੁਰੂ ਦੇ ਨਾਲ ਜੋੜ ਲੈ, ਫਿਰ ਤੈਨੂੰ ਆਤਮਿਕ ਆਨੰਦ ਜਿਹੜਾ ਹੈ ਉਹ ਪ੍ਰਾਪਤ ਹੋਵੇਗਾ। ਸਤਿਗੁਰੂ ਕਹਿੰਦੇ ਰੋਜ਼ Gurbani ਪੜ੍ਹਿਆ ਕਰ, ਸੁਣਿਆ ਕਰ, ਵਿਚਾਰਿਆ ਕਰ, ਮੰਨਿਆ ਕਰ, ਇਹ ਅੰਮ੍ਰਿਤ ਰੂਪੀ ਨਾਮ ਜਲ ਪੀਆ ਕਰ ਰਸਨਾ ਦੇ ਨਾਲ Gurbani ਪੜ੍ਹ ਕੇ ਤੇ ਕੰਨਾਂ ਦੇ ਨਾਲ Gurbani ਸੁਣ ਕੇ ਔਰ ਹੱਥਾਂ ਦੇ ਨਾਲ ਸੇਵਾ ਕਰਕੇ। ਜਦੋਂ ਤੂੰ ਇਹ ਨਾਮ ਰੂਪੀ ਜਲ ਪੀਵੇਂਗਾ ਤੇ ਤੇਰੀ ਆਤਮਾ ਆਨੰਦਮਈ ਹੋ ਜਾਵੇਗੀ, ਆਨੰਦ ਆ ਜਾਵੇਗਾ ਤੈਨੂੰ। ਔਰ ਤੇਰੀ ਆਤਮਾ ਆਨੰਦ ਵਿੱਚ ਜਦੋਂ ਆ ਗਈ, ਆਤਮਿਕ ਆਨੰਦ ਪ੍ਰਾਪਤ ਹੋ ਗਿਆ, ਤੇ ਸਤਿਗੁਰੂ ਕਹਿੰਦੇ ਫਿਰ ਤੂੰ ਪਰਮੇਸ਼ਰ ਦੇ ਦਰ ਤੇ ਪ੍ਰਵਾਨ ਹੋ ਜਾਵੇਂਗਾ। ਉੱਤਮ ਸੰਤ ਭਲੇ ਸੰਜੋਗੀ, ਇਸ ਜੁਗ ਮਹਿ ਪਵਿੱਤ ਪੁਨੀਤ। ਹੇ ਭਾਈ, ਉੱਚੇ ਜੀਵਨ ਵਾਲੇ ਸੰਤ ਜਿਹੜੇ ਇਸ ਸੰਸਾਰ ਦੇ ਵਿਕਾਰਾਂ ਵਿੱਚ ਵੀ ਪਵਿੱਤਰ ਹੀ ਰਹਿੰਦੇ ਹਨ, ਭਲੇ ਸੰਜੋਗਾਂ ਨਾਲ ਹੀ ਮਿਲਦੇ ਹਨ। ਵੇਖੋ ਗੁਰਮੁਖੋ, ਗੁਰੂ ਪਾਤਸ਼ਾਹ ਜੀ ਨੇ ਕਿੰਨੇ ਸੌ ਸਾਲ ਪਹਿਲਾਂ ਬਚਨ ਲਿਖ ਦਿੱਤੇ। ਅੱਜ ਆਪਾਂ ਦੇਖਦੇ ਹਾਂ ਨਾ, ਕਈ ਸੰਤਾਂ ਦੇ ਬਾਣੇ ਦੇ ਵਿੱਚ ਵੀ ਵਿਕਾਰਾਂ ਦੇ ਵਿੱਚ ਗਰਸੇ ਹੋਏ ਆ। ਆਪਾਂ ਵੀਡੀਓ ਦੇਖਦੇ ਹਾਂ, ਬੜਾ ਕੁਝ ਦੇਖਦੇ ਹਾਂ ਵੀ ਆਪਣੇ ਆਪ ਨੂੰ ਸੰਤ ਅਖਵਾਉਂਦੇ ਆ, ਵੱਡੇ ਵੱਡੇ ਪੋਸਟਰਾਂ ਦੇ ਉੱਤੇ, ਵੱਡੇ ਵੱਡੇ ਬੈਨਰਾਂ ਦੇ ਉੱਤੇ ਲਿਖਿਆ ਹੁੰਦਾ ਫਲਾਣਾ ਸੰਤ, ਸੰਤ ਫਲਾਣਾ ਸਿੰਘ ਜੀ, ਸੰਤ ਫਲਾਣਾ ਸਿੰਘ ਜੀ ਲਿਖਿਆ ਹੁੰਦਾ ਨਾ। ਪਰ ਗੁਰੂ ਪਾਤਸ਼ਾਹ ਕਹਿੰਦੇ ਕੱਲਾ ਲਿਖਣ ਨਾਲ, ਕੱਲਾ ਬਾਣਾ ਪਾਉਣ ਨਾਲ ਵਿਖਾਵੇ ਨਾਲ ਸੰਤ ਨਹੀਂ ਬਣ ਸਕਦਾ। ਸਤਿਗੁਰੂ ਕਹਿੰਦੇ ਸੰਤ ਤੁਹਾਨੂੰ ਵਿਰਲੇ ਮਿਲਣਗੇ ਇਸ ਸੰਸਾਰ ਦੇ ਵਿੱਚ ਨਾ, ਵਿਰਲੇ ਮਿਲਣਗੇ। ਹੈਗੇ ਆ, ਇਹ ਨਹੀਂ ਵੀ ਹੈ ਨਹੀਂ, ਹੈਗੇ ਆ, ਪਰ ਵਿਰਲੇ ਹੀ ਹੈ। ਜ਼ਿਆਦੇ ਤਾਂ ਗੁਰਮੁਖੋ ਵਿਕਾਰਾਂ ਦੇ ਵਿੱਚ ਹੀ ਫਸੇ ਹੋਏ ਆ, ਵਿਕਾਰਾਂ ਦੇ ਗਰਸੇ ਹੋਏ ਆ, ਈਰਖਾ ਦਵੈਤ ਦੇ ਵਿੱਚ ਗਰਸੇ ਹੋਏ ਆ। ਇਸ ਵਾਸਤੇ ਸਤਿਗੁਰੂ ਕਹਿੰਦੇ ਉੱਚੇ ਜੀਵਨ ਵਾਲੇ ਸੰਤ ਜਿਹੜੇ ਇਸ ਸੰਸਾਰ ਦੇ ਵਿਕਾਰਾਂ ਵਿੱਚ ਵੀ ਪਵਿੱਤਰ ਹੀ ਰਹਿੰਦੇ ਹਨ, ਭਲੇ ਸੰਜੋਗਾਂ ਨਾਲ ਮਿਲਦੇ। ਗੁਰਮੁਖ ਕਿਤੇ ਕੋਈ ਵਿਰਲਾ ਵਾਂਝਾ, ਜੇ ਚੰਗੇ ਕਿਤੇ ਕਰਮ ਹੋਣ ਤੇ ਫਿਰ ਕਿਤੇ ਪੂਰਨ ਬ੍ਰਹਮ ਗਿਆਨੀ, ਪੂਰਨ ਮਹਾਂਪੁਰਖ, ਪੂਰਨ ਸੰਤਾਂ ਦਾ ਮਿਲਾਪ ਹੁੰਦਾ ਹੈ। ਇਸ ਵਾਸਤੇ ਗੁਰਮੁਖੋ ਕੋਸ਼ਿਸ਼ ਕਰਨੀ ਹੈ, ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਕਿ ਸੱਚੇ ਪਾਤਸ਼ਾਹ ਸਾਨੂੰ ਨਹੀਂ ਪਰਖ ਵੀ ਪਵਿੱਤਰ ਜੀਵਨ ਵਾਲੇ ਕਿਹੜੇ ਨੇ ਤੇ ਅਪਵਿੱਤਰ ਜੀਵਨ ਵਾਲੇ ਕਿਹੜੇ, ਪਰ ਤੁਸੀਂ ਸਾਨੂੰ ਸੋਝੀ ਬਖਸ਼ਿਓ ਵੀ ਜੇ ਅਸੀਂ ਕਿਸੇ ਕੋਲੇ ਜਾਈਏ ਨਾ ਤੇ ਸਾਨੂੰ ਪਤਾ ਲੱਗ ਜੇ ਵੀ ਇਹ ਅਸਲ ਆ ਕਿ ਨਕਲੀ ਹੈ। ਜੇ ਤਾਂ ਗੁਰਮੁਖੋ ਨਕਲੀ ਹੋਵੇ ਤੇ ਫਿਰ ਨਹੀਂ ਉਹਦੇ ਨਾਲ ਜੁੜਨਾ। ਹੁਣ ਅਸਲ ਤੇ ਨਕਲ ਦੀ ਵੀ ਗੁਰੂ ਸਾਹਿਬ ਨੇ ਆਪਾਂ ਨੂੰ ਸੋਝੀ ਦਿੱਤੀ ਹੈ ਵੀ ਜੇ ਉਹਨੂੰ ਪਰਖਣਾ ਹੋਵੇ ਨਾ, ਜਿਹੜਾ ਅਸਲੀ ਸੰਤ ਹੋਵੇਗਾ ਨਾ ਗੁਰਮੁਖੋ, ਉਹ ਆਪਣੇ ਪੈਰਾਂ ਨੂੰ ਹੱਥ ਨਹੀਂ ਲਵਾਉਂਦਾ, ਉਹ ਆਪਣੇ ਆਪ ਨੂੰ ਮੱਥਾ ਨਹੀਂ ਟਿਕਾਉਂਦਾ, ਜਿਹੜਾ ਅਸਲ ਹੋਵੇਗਾ। ਤੇ ਜਿਹੜਾ ਹੋਵੇਗਾ ਨਕਲੀ, ਉਹ ਆਪਣੇ ਗੋਡਿਆਂ ਨੂੰ, ਪੈਰਾਂ ਨੂੰ ਹੱਥ ਵੀ ਲਵਾਵੇਗਾ ਤੇ ਦੁਨੀਆ ਦੀਆਂ ਗੱਲਾਂ ਬਹੁਤ ਕਰੇਗਾ। ਪਰ ਜਿਹੜਾ ਅਸਲੀ ਹੋਵੇਗਾ ਨਾ, ਪਰਮੇਸ਼ਰ ਨਾਲ ਇੱਕਮਿਕ ਹੋ ਗਿਆ, ਉਹਦੇ ਦਰਸ਼ਨ ਕਰਨ ਦੇ ਨਾਲ ਹੀ ਗੁਰਮੁਖੋ ਮਨ ਨੂੰ ਠੰਡ ਪੈਦਾ ਹੁੰਦੀ ਹੈ, ਸ਼ਾਂਤੀ ਪੈਦਾ ਹੁੰਦੀ ਹੈ। ਜਿਹੜਾ ਪਰਮੇਸ਼ਰ ਦਾ ਪਿਆਰਾ ਹੁੰਦਾ, ਪਰਮੇਸ਼ਰ ਨਾਲ ਮਿਲਿਆ ਹੁੰਦਾ। ਇਹ ਨਿਸ਼ਾਨੀ ਹੈ ਗੁਰੂ ਸਾਹਿਬ ਨੇ ਦੱਸੀ ਕਿ ਭਾਈ ਜਿਹਨੂੰ ਮਿਲਣ ਦੇ ਨਾਲ, ਜਿਹਦਾ ਮਿਲਾਪ ਹੋਣ ਦੇ ਨਾਲ ਤੇਰੇ ਅੰਦਰ ਨੂੰ ਸ਼ਾਂਤੀ ਪ੍ਰਾਪਤ ਹੋਵੇ ਨਾ, ਤੇ ਜਿਹੜਾ ਧੰਨ Guru Granth Sahib ਮਹਾਰਾਜ ਦਾ ਪੂਰਨ ਸਤਿਕਾਰ ਕਰਦਾ ਹੋਵੇ, ਉਹ ਅਸਲ ਵਿੱਚ ਸੰਤ ਹੈ, ਉਹ ਗੁਰਮੁਖ ਹੈ। ਤੇ ਨਹੀਂ ਤੇ ਗੁਰਮੁਖੋ ਕਈਆਂ ਨੇ ਤਾਂ Guru Granth Sahib ਮਹਾਰਾਜ ਦਾ ਆਸਰਾ ਲੈ ਕੇ ਡੇਰੇ ਬਣਾ ਕੇ Guru Granth Sahib ਮਹਾਰਾਜ ਦੇ ਸਰੂਪ ਪ੍ਰਕਾਸ਼ ਕੀਤੇ ਨੇ ਤੇ ਫਿਰ ਪੁੱਠੇ ਰਸਤੇ ਪਾਉਂਦੇ ਨੇ, ਉੱਥੇ ਜਾਇਓ, ਆਹ ਕਰ ਲਓ, ਉਹ ਕਰ ਲਓ। ਜਿਹੜੇ ਤੁਹਾਨੂੰ ਏਦਾਂ ਕਹਿੰਦੇ ਵੀ ਉਹ ਨਕਲੀ ਹੈ ਗੁਰਮੁਖ, ਗੁਰੂ ਸਾਹਿਬ ਕਹਿੰਦੇ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਵੀ ਉਹ ਨਕਲੀ ਹੈ। ਜਿਹੜੇ ਕਹਿੰਦੇ ਨਾ ਫਲਾਣੇ ਦਿਨ ਆਹ ਕਰ ਲਾ, ਫਲਾਣੀ ਜਗ੍ਹਾ ਤੇ ਚਲੇ ਜਾ, ਉਹ ਕਰ ਲਾ, ਆਹ ਕਰ ਲਾ, ਉਹ ਸਮਝੋ ਨਕਲੀ ਆ। ਤੇ ਜਿਹੜਾ ਕਹਿੰਦਾ ਤੁਹਾਨੂੰ ਕਿ ਭਾਈ ਧੰਨ Guru Granth Sahib ਮਹਾਰਾਜ ਜੀ ਨਾਲ ਜੁੜੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, Guru Granth Sahib ਮਹਾਰਾਜ ਜੀ ਨੂੰ ਨਮਸਕਾਰ ਕਰੋ, ਉਹ ਅਸਲੀ ਹੈ, ਉਹ ਅਸਲੀ ਹੈ। ਬਸ ਆਹ ਫਰਕ ਹੈ ਗੁਰਮੁਖੋ। ਇਸ ਵਾਸਤੇ ਸਤਿਗੁਰੂ ਕਹਿੰਦੇ ਇਸ ਸੰਸਾਰ ਦੇ ਵਿੱਚ ਨਾ ਬਹੁਤ ਵਿਰਲੇ ਨੇ ਤੇ ਭਲੇ ਸੰਜੋਗਾਂ ਦੇ ਨਾਲ ਮਿਲਦੇ ਨੇ ਇਹੋ ਜਿਹੇ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਹੜੇ ਕਹਿਣੀ ਤੇ ਕਰਨੀ ਦੇ ਪੂਰੇ ਸਨ ਗੁਰਮੁਖੋ। ਇਹੋ ਜਿਹੇ ਮਹਾਂਪੁਰਖ ਤੁਹਾਨੂੰ ਵਿਰਲੇ ਮਿਲਣਗੇ, ਬਾਬਾ ਠਾਕਰ ਸਿੰਘ ਜੀ ਵਰਗੇ ਔਰ ਹੋਰ ਮਹਾਂਪੁਰਖ ਜਿਹੜੇ ਬੇਅੰਤ ਜਿਹੜੇ ਕਹਿਣੀ ਤੇ ਕਰਨੀ ਦੇ ਪੂਰੇ। ਇਹੋ ਜਿਹੇ ਬਹੁਤ ਵਿਰਲੇ ਘੱਟ ਮਿਲਦੇ ਗੁਰਮੁਖ। ਇਹ ਬੜੇ ਵੱਡੇ ਭਾਗ ਹੋਣ, ਚੰਗੇ ਸੰਜੋਗ ਹੋਣ, ਫਿਰ ਕਿਤੇ ਜਾ ਕੇ ਇਹੋ ਜਿਹੇ ਮਹਾਂਪੁਰਖਾਂ ਦੇ ਦਰਸ਼ਨ ਹੁੰਦੇ ਆ। ਨਹੀਂ ਤੇ ਅੱਜ ਆਪਾਂ ਨੂੰ ਪਤਾ ਹੀ ਹੈ ਵੀ ਕੀ ਕੁਝ ਹੋ ਰਿਹਾ ਹੈ। Guru Granth Sahib ਮਹਾਰਾਜ ਦੀ ਆੜ ਲੈ ਕੇ, Guru Granth Sahib ਮਹਾਰਾਜ ਪ੍ਰਕਾਸ਼ ਕਰਕੇ ਤੇ ਉੱਥੇ ਡੇਰਿਆਂ ਦੇ ਵਿੱਚ ਫਿਰ ਕੀ ਕਰਦੇ ਨੇ। ਚਲੋ ਹੋਰ ਜਿਹੜੇ ਡੇਰੇ ਬਣਾਈ ਬੈਠੇ ਆ ਉਹ ਤਾਂ ਇਹ ਕੰਮ ਕਰਤੂਤਾਂ ਕਰਨ, ਪਰ ਜਿਨ੍ਹਾਂ ਨੇ ਧੰਨ Guru Granth Sahib ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਡੇਰਿਆਂ ਵਿੱਚ ਰੱਖਿਆ, ਉਹ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ, ਕਿਉਂਕਿ ਧੰਨ Guru Granth Sahib ਮਹਾਰਾਜ ਤੋਂ ਡਰਨਾ ਚਾਹੀਦਾ, ਰੱਬ ਤੋਂ ਤਾਂ ਡਰਨਾ ਚਾਹੀਦਾ ਨਾ ਗੁਰੂ। ਇਸ ਵਾਸਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਭਲੇ ਸੰਜੋਗ ਹੋਣ ਨਾ, ਚੰਗੇ ਕਰਮ ਹੋਣ, ਤੇ ਫਿਰ ਕਿਤੇ ਜਾ ਕੇ ਮਹਾਂਪੁਰਖਾਂ ਦੇ, ਮਹਾਤਮਾ ਦੇ ਦਰਸ਼ਨ ਹੁੰਦੇ ਨੇ, ਮਿਲਾਪ ਹੁੰਦਾ ਹੈ। ਅੱਗੇ ਪਾਤਸ਼ਾਹ ਕਹਿੰਦੇ ਜਾਤ ਅਕਾਰਥ ਜਨਮ ਪਦਾਰਥ ਕਾਚ ਬਾਦਰੈ ਜੀਤ। ਉਹਨਾਂ ਦੀ ਸੰਗਤ ਤੋਂ ਵਾਂਝਿਆ ਰਹਿ ਕੇ ਤੇਰਾ ਕੀਮਤੀ ਮਨੁੱਖਾ ਜਨਮ ਵਿਅਰਥ ਜਾ ਰਿਹਾ ਹੈ, ਕੱਚ ਦੇ ਵੱਟੇ ਵਿੱਚ ਜਿੱਤਿਆ ਜਾ ਰਿਹਾ ਹੈ। ਸਤਿਗੁਰਾਂ ਨੇ ਕਿਹਾ ਭਾਈ ਇਹੋ ਜਿਹੇ ਮਹਾਂਪੁਰਖਾਂ ਦੀ ਸੰਗਤ ਤੋਂ ਬਗੈਰ ਨਾ ਤੇਰਾ ਜਿਹੜਾ ਕੀਮਤੀ ਜੀਵਨ ਹੈ, ਮਨੁੱਖਾ ਜਨਮ, ਉਹ ਐਵੇਂ ਜਾ ਰਿਹਾ, ਕੱਚ ਦੇ ਭਾਅ ਹੀ ਵਿਕ ਰਿਹਾ। ਹੁਣ ਗੁਰਮੁਖੋ ਕੱਚ ਆਪਾਂ ਵੇਖੀਏ, ਵੇਚੀਏ ਤੇ ਵਿਕਦਾ ਨੀ ਨਾ, ਕੱਚ ਤਾਂ ਮੁਫਤ ਨਹੀਂ ਲੈਂਦਾ ਕੋਈ। ਆ ਤੁਸੀਂ ਘਰ ਦੇ ਵਿੱਚ ਕੱਚ ਇਕੱਠਾ ਕਰ ਲਿਓ ਤੇ ਕੋਈ ਆਵੇ ਕਬਾੜੀਆ, ਤੁਹਾਨੂੰ ਕਹੇ ਕੱਚ ਲੈ ਜਾਓ, ਕਿ ਨਾ ਭਾਈ ਇਹ ਨਹੀਂ ਵਿਕਦਾ, ਇਹ ਨਹੀਂ ਲੈਣਾ। ਤੇ ਵੇਖੋ ਹੁਣ ਗੁਰਮੁਖੋ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕਿੰਨੀ ਸੋਹਣੀ ਉਦਾਹਰਨ ਦਿੱਤੀ ਹੈ ਕਿ ਭਾਈ ਜੇ ਗੁਰਮੁਖਾਂ ਦੇ ਮਿਲਾਪ ਤੋਂ ਬਗੈਰ ਤੂੰ ਆਪਣਾ ਜੀਵਨ ਬਤੀਤ ਕਰੇਗਾ ਨਾ, ਜਿਹੜੇ ਗੁਰਮੁਖ ਪਿਆਰੇ ਨੇ, ਨਾਮ ਦੇ ਰਸੀਏ ਨੇ, ਉਹਨਾਂ ਦੀ ਸੰਗਤ ਨਾ ਕਰੇਗਾ, ਉਹਨਾਂ ਦੇ ਨਾਲ ਤੇਰਾ ਮੇਲ ਜੋਲ ਨਾ ਹੋਵੇਗਾ, ਤੇ ਫਿਰ ਤੇਰਾ ਜੀਵਨ, ਮਨੁੱਖਾ ਜੀਵਨ ਜਿਹੜਾ ਹੈ ਇਹ ਕੱਚ ਦੇ ਵੱਟੇ ਜਾ ਰਿਹਾ ਹੈ। ਧੰਨ Guru Granth Sahib ਮਹਾਰਾਜ ਦੀ ਗੋਦ ਵਿੱਚ ਤੂੰ ਨਾ ਬੈਠੇਗਾ, ਧੰਨ Guru Granth Sahib ਮਹਾਰਾਜ ਜੀ ਨਾਲ ਬਚਨ ਬਿਲਾਸ ਨਾ ਕਰੇਗਾ ਨਾ, ਗੁਰਮੁਖੋ ਆਪਾਂ ਨੂੰ ਸੰਤ ਮਹਾਂਪੁਰਖ ਮਿਲੇ ਜਾਂ ਨਾ ਮਿਲੇ, ਆਪਾਂ ਕੀ ਲੈਣਾ, ਮਿਲੇ ਜਾਂ ਨਾ ਮਿਲੇ। ਹੁਣ ਆਪਾਂ ਨੂੰ Guru Granth Sahib ਮਹਾਰਾਜ ਜੀ ਕੋਲ ਆ ਕੇ ਸੋਝੀ ਆ ਜਾਂਦੀ ਹੈ ਨਾ, ਤੇ ਬਸ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੁੜੋ, ਲੋੜ ਹੀ ਨਹੀਂ ਕਿਸੇ ਸੰਤ ਮਹਾਤਮਾ ਨਾਲ ਜੁੜਨ ਦੀ ਵੀ ਆਪਾਂ ਆਖੀਏ ਵੀ ਫਲਾਣੇ ਡੇਰੇ ਤੇ ਜਾਵਾਂਗੇ, ਫਲਾਣੇ ਥਾਂ ਤੇ ਜਾਵਾਂਗੇ, ਨਹੀਂ ਲੋੜ ਗੁਰਮੁਖੋ। ਘਰ ਦੇ ਵਿੱਚ ਆ ਵੇਖੋ ਆਪਣੇ ਨਗਰ ਦੇ ਵਿੱਚ ਕਿੱਡੀ ਰਹਿਮਤ ਹੈ, ਇਹ ਤੋਂ ਵੱਡੀ ਕੋਈ ਰਹਿਮਤ ਹੋ ਸਕਦੀ ਜਿੱਥੇ ਕਲਗੀਆਂ ਵਾਲੇ ਪਾਤਸ਼ਾਹ 4 ਦਿਨ ਰਹੇ ਹੋਣ ਤੇ ਇਸ ਨਗਰ ਨੂੰ ਪਵਿੱਤਰ ਕੀਤਾ ਹੋਵੇ, ਤੇ ਫਿਰ ਸਭ ਤੋਂ ਵੱਡੀ ਬਖਸ਼ਿਸ਼ ਆ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਪਈਆਂ। ਇਹਦੋਂ ਵੱਡਾ ਤੁਹਾਨੂੰ ਖਜ਼ਾਨਾ ਕੀ ਚਾਹੀਦਾ? ਤੇ ਜੇ ਇਹਨਾਂ ਨੂੰ ਛੱਡ ਕੇ ਆ ਕਿਸੇ ਡੇਰੇ ਤੇ ਤੁਰੇ ਫਿਰ ਗਏ, ਹੋਰਾਂ ਨੂੰ ਲੱਭਦੇ ਫਿਰ ਗਏ, ਤੇ ਮੈਂ ਤਾਂ ਨਾ ਫਿਰ ਉਹ ਮਾੜੀ ਕਿਸਮਤ ਵਾਲਾ ਹੀ ਹੈ ਬੰਦਾ ਮਾਈ ਭਾਈ, ਜਿਹੜਾ ਐਡੇ ਵੱਡੇ ਖਜ਼ਾਨੇ ਨੂੰ ਛੱਡ ਕੇ, ਧੰਨ Guru Granth Sahib ਮਹਾਰਾਜ ਜੀ ਨੂੰ ਛੱਡ ਕੇ ਤੇ ਆ ਗੁਰੂ ਸਾਹਿਬ ਦੀਆਂ ਵਸਤੂਆਂ ਨੂੰ ਛੱਡ ਕੇ, ਪਵਿੱਤਰ ਅਸਥਾਨਾਂ ਨੂੰ ਛੱਡ ਕੇ ਕਿਤੇ ਹੋਰ ਜਾਂਦਾ, ਉਹਦੇ ਵਰਗਾ ਕੋਈ ਮਾੜੇ ਕਰਮਾਂ ਵਾਲਾ ਨਹੀਂ ਹੋ ਸਕਦਾ। ਇਸ ਵਾਸਤੇ ਗੁਰਮੁਖੋ, ਜੇ ਆਪਾਂ ਆਪਣਾ ਜੀਵਨ ਸਫਲ ਕਰਨਾ ਹੈ ਨਾ, ਗੁਰੂ ਦੇ ਲੇਖੇ ਲਾਉਣਾ ਹੈ, ਘਰਾਂ ਦੇ ਵਿੱਚ ਚੜ੍ਹਦੀ ਕਲਾ ਹੋ ਜਾਵੇਗੀ। ਹਾਂ, ਜੇ ਕਿਤੇ ਜਾਣਾ ਹੀ ਆ ਤੇ ਬੜੇ ਵੱਡੇ ਵੱਡੇ ਤੀਰਥ ਨੇ ਗੁਰੂ ਸਾਹਿਬਾਨਾਂ ਦੇ, ਮੁਕਤਸਰ ਸਾਹਿਬ ਦਾ ਕਿੱਡਾ ਵੱਡਾ ਸਥਾਨ ਹੈ, ਜਾਓ ਉੱਥੇ ਸੇਵਾ ਕਰਕੇ ਆਓ, ਦਰਸ਼ਨ ਦੀਦਾਰ ਕਰੋ। ਫਿਰ ਰਾਹ ਦੇ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਦਾ ਪ੍ਰਕਾਸ਼ ਸਥਾਨ ਆਉਂਦਾ ਹੈ ਸਰਾਏ ਨਾਗਾ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਗੁਰੂ ਅੰਗਦ ਦੇਵ ਮਹਾਰਾਜ ਦਾ, ਕਰੋ ਉੱਥੇ ਦਰਸ਼ਨ ਦੀਦਾਰ। ਤੇ ਜੇ ਆਪਾਂ ਐਵੇਂ ਸਿਰ ਸੁਰ ਮਾਰਨ ਵਾਲਿਆਂ ਕੋਲੇ ਜਾਈਏ ਜਾਂ ਆਪਾਂ ਐਵੇਂ ਦੇਹ ਧਾਰੀਆਂ ਕੋਲੇ ਤੁਰੇ ਫਿਰੀਏ ਕਿ ਇਹ ਸਾਨੂੰ ਬਚਾ ਦੇਣਗੇ, ਤੇ ਮੇਰਾ ਖਿਆਲ ਵੀ ਅੱਜ ਦੇ ਜ਼ਮਾਨੇ 'ਚ ਵਿਰਲਾ ਕੋਈ, ਗੁਰੂ ਸਾਹਿਬ ਕਹਿ ਰਹੇ ਆ ਵੀ ਆਹ ਜਿਹੜਾ ਕਲਯੁਗ ਦਾ ਪਹਿਰਾ ਹੈ ਨਾ, ਕਲਯੁਗ ਦਾ ਜਿਹੜਾ ਸਮਾਂ ਚੱਲ ਰਿਹਾ ਹੈ, ਇਹਦੇ ਵਿੱਚ ਤੁਹਾਨੂੰ ਵਿਰਲਾ ਕੋਈ ਮਿਲੇਗਾ ਜਿਹੜਾ ਐ 101% ਗੁਰੂ ਦੇ ਨਾਲ ਇੱਕਮਿਕ ਹੋਵੇਗਾ। ਨਹੀਂ ਤੇ ਮਾਫ਼ ਕਰਨਾ, ਜ਼ਿਆਦੇ ਬਾਣਾ ਹੀ ਪਾਈ ਬੈਠੇ ਆ ਆਪਦੇ ਡੇਰਿਆਂ ਦੀ ਜੈ ਜੈਕਾਰ ਕਰਾਉਣ ਵਾਸਤੇ। ਇਸ ਵਾਸਤੇ Guru Granth Sahib ਮਹਾਰਾਜ ਦੇ ਚਰਨਾਂ ਨਾਲ ਜੁੜ ਗਏ ਸਿੱਧੇ ਡਾਇਰੈਕਟ, ਹੋਰ ਕਿਸੇ ਨੂੰ ਧਿਆਉਣ ਦੀ ਲੋੜ ਨਹੀਂ, ਮੰਨਣ ਦੀ ਲੋੜ ਨਹੀਂ। ਔਰ ਗੁਰੂ ਕੋਲੇ ਆਓ, ਗੁਰੂ ਦੇ ਅੱਗੇ ਬੇਨਤੀ ਕਰੋ, ਗੁਰੂ ਕੋਲੋਂ ਮੰਗੋ ਤੇ ਸਾਰਾ ਕੁਝ ਗੁਰੂ ਸਾਹਿਬ ਦੇਣਗੇ। ਇਸ ਵਾਸਤੇ ਸਤਿਗੁਰੂ ਕਹਿੰਦੇ ਉਹਨਾਂ ਦੀ ਸੰਗਤ ਤੋਂ ਵਾਂਝਿਆ ਰਹਿ ਕੇ ਤੇਰਾ ਕੀਮਤੀ ਮਨੁੱਖਾ ਜਨਮ ਵਿਅਰਥ ਜਾ ਰਿਹਾ ਹੈ, ਕੱਚ ਦੇ ਵੱਟੇ ਵਿੱਚ ਜਿੱਤਿਆ ਜਾ ਰਿਹਾ। ਭਾਈ, ਜੇ ਤੂੰ ਗੁਰਮੁਖਾਂ ਦੀ ਸੰਗਤ ਕਰੇਗਾ, Guru Granth Sahib ਮਹਾਰਾਜ ਦੀ ਗੋਦ ਵਿੱਚ ਬੈਠੇਗਾ, ਫਿਰ ਤੇਰਾ ਜਨਮ ਜਿਹੜਾ ਏ ਉਹ ਭਾਈ ਸਫਲ ਹੋ ਜਾਵੇਗਾ। ਜਨਮ ਜਨਮ ਕੇ ਕਿਲਵਿਖ ਦੁੱਖ ਭਾਗੇ, ਗੁਰ ਗਿਆਨ ਅੰਜਨ ਨੇਤਰ ਦੀਤ। ਵੇਖੋ ਗੁਰਮੁਖੋ, ਇੱਥੇ ਹੁਣ ਸਤਿਗੁਰਾਂ ਨੇ ਕਹਿੰਦੇ ਜਨਮਾਂ ਜਨਮਾਂ ਦੇ ਤੇਰੇ ਦੁੱਖ ਦੂਰ ਹੋ ਜਾਣਗੇ। ਕਦੋਂ? ਜਦੋਂ ਤੇਰੇ ਹਿਰਦੇ ਰੂਪੀ ਨੇਤਰਾਂ ਦੇ ਵਿੱਚ ਗੁਰੂ ਸਾਹਿਬ ਨੇ ਅੰਜਨ ਕਹਿੰਦੇ ਸੁਰਮੇ ਨੂੰ, ਗਿਆਨ ਰੂਪੀ ਸੁਰਮਾ ਪਾਤਾ। ਭਾਵ ਜਿੱਦਣ ਤੇਰੇ ਹਿਰਦੇ ਦੇ ਵਿੱਚ ਆ ਗੁਰੂ ਦੀ ਬਾਣੀ ਦੇ ਬੋਲ, ਗੁਰੂ ਦੇ ਸਿੱਖਿਆ ਤੇਰੇ ਹਿਰਦੇ ਵਿੱਚ ਵਸ ਗਈ ਨਾ, ਉਦਣ ਤੇਰੇ ਜਨਮਾਂ ਜਨਮਾਂ ਦੇ ਸਤਿਗੁਰੂ ਕਹਿੰਦੇ ਦੁੱਖ ਕੱਟੇ ਜਾਣੇ ਆ। ਵੇਖੋ ਕਿੱਡੀ ਵੱਡੀ ਗੱਲ ਗੁਰੂ ਸਾਹਿਬ ਕਹਿ ਰਹੇ ਆ, ਪਰ ਅਸੀਂ ਵਿਸ਼ਵਾਸ ਨਹੀਂ ਕਰਦੇ। ਅਸੀਂ ਜਿੰਨੀ ਦੇਰ ਤੱਕ ਕਿਸੇ ਕੋਲ ਜਾ ਕੇ ਪੁੱਛਦੇ ਨਹੀਂ ਨਾ, ਉਨੀ ਦੇਰ ਤੱਕ ਸਾਨੂੰ ਵਿਸ਼ਵਾਸ ਨਹੀਂ ਆਉਂਦਾ। ਗੁਰੂ ਦੇ ਬਚਨਾਂ ਤੇ ਵਿਸ਼ਵਾਸ ਨਹੀਂ। ਕੋਈ ਬੰਦਾ ਕਹਿ ਦਵੇ ਨਾ, ਜਿਹਨੂੰ ਕੱਖ ਨਾ ਆਉਂਦਾ ਹੋਵੇ, ਐਵੇਂ ਉਹਨੇ ਆਪਣਾ ਡਫੂਸ ਬਣਾਇਆ ਹੋਵੇ ਲੋਕਾਂ ਨੂੰ ਲੁੱਟਣ ਵਾਸਤੇ, ਉਹਦੇ ਕੋਲੇ ਜਾ ਕੇ ਬੈਠਾਂਗੇ ਨਾ, ਉਹ ਕਹਿ ਦੂਗਾ ਵੀ ਐਂ ਕਰ ਲਾ, ਉਹਦੇ ਤੇ ਵਿਸ਼ਵਾਸ ਕਰ ਲਾਂਗੇ, ਪਰ ਗੁਰੂ ਦੇ ਬਚਨਾਂ ਤੇ ਵਿਸ਼ਵਾਸ ਨਹੀਂ ਕਰਦੇ। ਕਰੋ ਗੁਰਮੁਖੋ ਗੁਰੂ ਦੇ ਬਚਨਾਂ ਤੇ ਵਿਸ਼ਵਾਸ, ਔਰ ਗੁਰੂ ਦੇ ਬਚਨਾਂ ਤੇ ਵਿਸ਼ਵਾਸ ਕਰਾਂਗੇ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਆਪਣੇ ਦੁੱਖ ਨਾ ਕੱਟੇ ਜਾਣ ਜਾਂ ਆਪਾਂ ਨੂੰ ਕੁਝ ਪ੍ਰਾਪਤ ਨਾ ਹੋਵੇ, ਸਭ ਕੁਝ ਪ੍ਰਾਪਤ ਹੋਵੇਗਾ। ਗੱਲ ਵਿਸ਼ਵਾਸ ਦੀ। ਹੁਣ ਗੁਰੂ ਸਾਹਿਬ ਨੇ ਕਿਹਾ, ਹੇ ਭਾਈ, ਜਿਸ ਮਨੁੱਖ ਦੀਆਂ ਅੱਖਾਂ ਵਿੱਚ ਗੁਰੂ ਨੇ ਆਤਮਿਕ ਜੀਵਨ ਦੀ ਸੂਝ ਵਾਲਾ ਸੁਰਮਾ ਪਾ ਦਿੱਤਾ, ਉਸ ਦੇ ਅਨੇਕਾਂ ਜਨਮਾਂ ਦੇ ਕੀਤੇ ਪਾਪ ਦੂਰ ਹੋ ਜਾਂਦੇ ਨੇ, ਦੁੱਖ ਕੱਟੇ ਜਾਂਦੇ ਆ ਤੇ ਪਾਪ ਦੂਰ ਹੋ ਜਾਂਦੇ। ਹੁਣ ਇੱਕ ਜਨਮ ਦੇ ਨਹੀਂ ਕਹੇ ਗੁਰੂ ਸਾਹਿਬ ਨੇ, ਵੇਖੋ ਗੁਰਮੁਖੋ, ਅਨੇਕਾਂ ਜਨਮਾਂ ਦੇ ਕਹੇ ਆ, ਕਿਉਂਕਿ ਗੁਰੂ ਸਾਹਿਬ ਨੂੰ ਪਤਾ ਨਾ ਵੀ ਆਪਾਂ ਕਿੰਨੇ ਜਨਮ ਮਗਰ ਭੋਗ ਕੇ ਆਏ ਆ। ਆਪਾਂ ਨੂੰ ਨਹੀਂ ਪਤਾ ਵੀ ਆਪਾਂ ਕਿਹੜੇ ਕਿਹੜੇ ਜਨਮ ਚੋਂ ਆਏ, ਪਰ ਗੁਰੂ ਨੂੰ ਪਤਾ ਹੈ ਵੀ ਆਪਾਂ ਕਿਹੜੇ ਜਨਮ ਚੋਂ ਨਿਕਲ ਕੇ ਆਏ ਆ, ਕਿਹੜੀ ਜੂਨ ਚੋਂ ਨਿਕਲਿਆ। ਗੁਰੂ ਸਾਹਿਬ ਨੂੰ ਸਾਰਾ ਪਤਾ, ਆਪਾਂ ਨੂੰ ਨਹੀਂ ਪਤਾ। ਤੇ ਗੁਰੂ ਸਾਹਿਬ ਕਹਿੰਦੇ ਆ, ਮੈਂ ਤਾਂ ਹੀ ਤੈਨੂੰ ਭਾਈ ਇਹ ਗੱਲ ਕਹਿ ਰਿਹਾ ਏ ਕਿ ਤੂੰ ਅਨੇਕਾਂ ਜਨਮਾਂ ਦੇ ਵਿੱਚ ਤੁਰ ਫਿਰ ਕੇ ਆਇਆ ਏ, ਅਨੇਕਾਂ ਤੋਂ ਜਨਮ ਭੋਗੇ ਨੇ, ਬੜੇ ਪਾਪ ਕੀਤੇ ਨੇ, ਹੁਣ ਵੀ ਕਰ ਰਿਹਾ। ਤੇ ਜੇਕਰ ਇਹਨਾਂ ਅਨੇਕਾਂ ਜਨਮਾਂ ਦੇ ਪਾਪਾਂ ਨੂੰ ਕੱਟਣਾ ਚਾਹੁੰਦਾ ਹੈ ਤੇ ਗੁਰੂ ਦੇ ਗਿਆਨ ਦਾ ਸੁਰਮਾ ਜਿਹੜਾ ਹੈ ਨਾ, ਉਹ ਆਪਣੀਆਂ ਹਿਰਦੇ ਰੂਪੀ ਅੱਖਾਂ ਦੇ ਵਿੱਚ ਪਾ, ਭਾਵ ਆਪਣੇ ਅੰਦਰ ਗੁਰੂ ਦੇ ਸ਼ਬਦ ਨੂੰ ਵਸਾ, ਗੁਰੂ ਦੀ ਸਿੱਖਿਆ ਨੂੰ ਵਸਾ, ਤੇ ਫਿਰ ਤੇਰੇ ਜਨਮਾਂ ਜਨਮਾਂ ਦੇ ਪਾਪ ਕੱਟੇ ਜਾਣਗੇ ਤੇ ਤੇਰੇ ਦੁੱਖ ਵੀ ਦੂਰ ਹੋ ਜਾਵਣਗੇ, ਤੇਰੇ ਘਰ ਦੇ ਵਿੱਚ, ਦੁਨਿਆਵੀ ਘਰ ਦੇ ਵਿੱਚ ਵੀ ਸੁੱਖ ਆ ਜਾਵਣਗੇ, ਹਿਰਦੇ ਰੂਪੀ ਘਰ ਦੇ ਵਿੱਚ ਵੀ ਸੁੱਖ ਆ ਜਾਵਣਗੇ। ਅੱਗੇ ਸਤਿਗੁਰੂ ਕਹਿੰਦੇ, ਸਾਧ ਸੰਗ ਇਨ ਦੁੱਖ ਤੇ ਨਿਕਸਿਓ, ਨਾਨਕ ਏਕ ਪ੍ਰੀਤਾ। ਗੁਰੂ ਪਾਤਸ਼ਾਹ ਕਹਿੰਦੇ ਨੇ ਸੰਗਤ ਵਿੱਚ ਟਿਕ ਕੇ, ਆਹ ਬਚਨ ਪੱਲੇ ਬੰਨਣ ਵਾਲਾ ਜੀ ਗੁਰੂ ਕੋ, ਬਚਨ ਤਾਂ ਸਾਰੇ ਪੱਲੇ ਬੰਨਣ ਵਾਲੇ ਆ, ਪਰ ਆਹ ਗੁਰੂ ਸਾਹਿਬ ਨੇ ਜਿਹੜਾ ਬਚਨ ਕਿਹਾ ਨਾ, ਇਹ ਜ਼ਰੂਰ ਪੱਲੇ ਬੰਨਿਓ। ਹੁਣ ਸਤਿਗੁਰੂ ਕਹਿੰਦੇ ਸੰਗਤ ਦੇ ਵਿੱਚ ਟਿਕ ਕੇ। ਹੁਣ ਸੰਗਤ ਦੇ ਵਿੱਚ ਟਿਕਣਾ ਕਿਵੇਂ ਆ? ਆ ਬੈਠੇ ਆਪਾਂ, ਟਿਕੇ ਬੈਠੇ ਆਪਾਂ, ਕੋਈ ਹਿੱਲ ਜੁਲ ਨਹੀਂ ਕਰਦੇ। ਇੱਥੇ ਟਿਕਣ ਦਾ ਮਤਲਬ ਵੀ ਆਪਣੇ ਮਨ ਨੂੰ ਵੀ ਟਿਕਾਉਣਾ, ਮਨ ਕਰਕੇ ਗੁਰੂ ਦੀ ਗੋਦ ਵਿੱਚ ਬੈਠਣਾ। ਗੁਰੂ ਪਾਤਸ਼ਾਹ ਕਹਿੰਦੇ ਸੰਗਤ ਵਿੱਚ ਟਿਕ ਕੇ ਉਹ ਮਨੁੱਖ ਇਹਨਾਂ ਦੁੱਖਾਂ ਪਾਪਾਂ ਤੋਂ ਬਚ ਨਿਕਲਿਆ ਹੈ, ਹੇ ਨਾਨਕ ਉਸਨੇ ਇੱਕ ਪ੍ਰਮਾਤਮਾ ਨਾਲ ਪਿਆਰ ਪਾ ਲਿਆ। ਗੁਰਮੁਖੋ, ਸੰਗਤ ਦੇ ਵਿੱਚ ਟਿਕ ਕੇ ਜਦੋਂ ਆਪਾਂ ਵੀ ਇੱਕ ਪਰਮਾਤਮਾ ਦੇ ਨਾਲ ਪਿਆਰ ਪਾ ਲਵਾਂਗੇ ਨਾ, ਤੇ ਫਿਰ ਆਪਾਂ ਦੁੱਖਾਂ ਤੋਂ ਬਚ ਜਾਵਾਂਗੇ। ਜਿਹੜੇ ਪਾਪ ਕੀਤੇ ਆ ਆਪਾਂ ਇਸ ਜਨਮ ਦੇ ਵਿੱਚ ਵੀ ਕੀਤੇ ਆ, ਪਿਛਲੇ ਜਨਮਾਂ ਦੇ ਵੀ ਕੀਤੇ ਆ। ਸਤਿਗੁਰੂ ਕਹਿੰਦੇ ਜਦੋਂ ਇੱਕ ਨਾਲ ਤੇਰੀ ਪ੍ਰੀਤ ਪੈ ਗਈ ਨਾ, ਇੱਕ ਨਾਲ ਪਿਆਰ ਪੈ ਗਿਆ, ਉਦੋਂ ਫਿਰ ਤੇਰੇ ਪਿਛਲੇ ਪਾਪ ਵੀ ਤੇ ਹੋਣ ਵਾਲੇ ਪਾਪ ਵੀ ਗੁਰੂ ਨੇ, ਪਰਮੇਸ਼ਰ ਨੇ ਕੱਟ ਦੇਣੇ ਆ। ਤੇ ਗੁਰਮੁਖ ਹੁਣ ਇੱਥੋਂ ਆਪਾਂ ਨੂੰ ਸੋਝੀ ਇਹ ਮਿਲਦੀ ਹੈ ਕਿ ਸੰਗਤ ਦੇ ਵਿੱਚ ਆਪਾਂ ਟਿਕ ਕੇ ਬੈਠਣਾ ਏ, ਮਨ ਕਰਕੇ ਬੈਠਣਾ ਏ, ਔਰ ਸੰਗਤ ਦੇ ਵਿੱਚ ਬੈਠ ਕੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਦੀ ਉਸਤਤ ਕਰਨੀ ਹੈ, ਸੁਣਨੀ ਹੈ, ਤੇ ਫਿਰ ਉਸ ਉਸਤਤ ਨੂੰ, ਗੁਰੂ ਦੇ ਬਚਨਾਂ ਨੂੰ, ਗੁਰੂ ਦੀ ਸਿੱਖਿਆ ਨੂੰ ਹਿਰਦੇ ਵਿੱਚ ਵਸਾਉਣਾ ਹੈ ਤੇ ਟੇਕ ਇੱਕ ਤੇ ਰੱਖਣੀ ਹੈ, ਪ੍ਰੀਤ ਇੱਕ ਨਾਲ ਪਾਉਣੀ ਹੈ। ਜ਼ਿਆਦਿਆਂ ਨਾਲ ਪਾਵੋਗੇ ਤੇ ਖੁਆਰ ਹੋਵੋਗੇ, ਇੱਕ ਨਾਲ ਜੁੜ ਜਾਵੋਗੇ ਤੇ ਗੁਰੂ ਸਾਹਿਬ ਕਹਿੰਦੇ ਤਰ ਜਾਵੋਗੇ। ਇਹ ਹੁਣ ਆਪਣੀ ਮਰਜ਼ੀ ਹੈ ਗੁਰਮੁਖੋ। ਗੁਰੂ ਪਾਤਸ਼ਾਹ ਨੇ ਆਪਾਂ ਨੂੰ ਸਮਝਾਤਾ ਵੀ ਆਪਾਂ ਖੁਆਰ ਹੋਣਾ ਏ ਜਾਂ ਆਪਾਂ ਭਵ ਸਾਗਰ ਤੋਂ ਤਰਨਾ, ਜਾਂ ਆਪਾਂ ਸੁੱਖ ਮਾਣਨੇ ਹੈ, ਫਿਰ ਤਾਂ ਇੱਕ ਦੇ ਬਣਨਾ ਪਵੇਗਾ। ਤੇ ਜੇ ਗੁਰਮੁਖੋ ਖੁਆਰ ਹੋਣਾ ਏ, ਦੁੱਖ ਭੋਗਣੇ ਹੈ, ਕਲੇਸ਼ਾਂ ਘਰਾਂ ਦੇ ਵਿੱਚ ਲਿਆਉਣੀਆਂ ਹੈ, ਕਲੇਸ਼ ਦੁੱਖ, ਤੇ ਫਿਰ ਭਾਵੇਂ ਥਾਂ ਥਾਂ ਤੇ ਤੁਰੇ ਫਿਰੀਏ। ਪਰ ਜੇ ਇਹਨਾਂ ਚੀਜ਼ਾਂ ਤੋਂ ਬਚਣਾ ਤੇ ਗੁਰੂ ਸਾਹਿਬ ਕਹਿੰਦੇ ਸੰਗਤ ਦੇ ਵਿੱਚ ਟਿਕ ਕੇ ਭਾਈ ਇੱਕ ਦੇ ਨਾਲ ਪ੍ਰੀਤ ਪਾ, ਇੱਕ ਨਾਲ ਪਿਆਰ ਪਾ, ਫਿਰ ਸਾਰਾ ਕੁਝ ਤੈਨੂੰ ਪ੍ਰਾਪਤ ਹੋ ਜਾਵੇਗਾ। ਧੰਨ Guru Granth Sahib ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਰੋਮ ਰੋਮ ਕਰਕੇ ਧੰਨਵਾਦ। ਬੜੀ ਪਾਤਸ਼ਾਹ ਜੀ ਨੇ ਮਹਾਨ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਦਇਆ ਕੀਤੀ ਹੈ, ਤਰਸ ਆਪਣੇ ਸਾਰਿਆਂ ਉੱਤੇ ਸਤਿਗੁਰਾਂ ਨੇ ਕੀਤਾ, ਜੋ ਅੰਮ੍ਰਿਤ ਵੇਲੇ ਦੀ ਦਾਤ ਆਪਾਂ ਨੂੰ ਬਖਸ਼ਿਸ਼ ਕੀਤੀ, ਗੋਦ ਵਿੱਚ ਬਿਠਾ ਕੇ ਸਤਿਗੁਰਾਂ ਨੇ ਪਾਵਨ Gurbani ਦਾ ਜਾਪ ਆਪ ਕਰਵਾਇਆ ਹੈ, ਪਾਵਨ ਪਵਿੱਤਰ ਮੁਖ ਵਾਕ ਦੀ ਵਿਚਾਰ ਸਤਿਗੁਰਾਂ ਨੇ ਕਰਵਾਈ। ਗੁਰੂ ਪਾਤਸ਼ਾਹ ਰਹਿਮਤ ਕਰਨ, ਤਰਸ ਕਰਨ, ਇਹ ਵੱਡਮੁੱਲੇ ਬਚਨ ਆਪਣੇ ਸਾਰਿਆਂ ਦੇ ਹਿਰਦਿਆਂ ਵਿੱਚ ਵਸ ਜਾਵਣ। ਇਹਨਾਂ ਬਚਨਾਂ ਨੂੰ ਆਪਾਂ ਹਿਰਦੇ ਵਿੱਚ ਵਸਾ ਕੇ ਗੁਰੂ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ ਔਰ ਜੀਵਨ ਦੇ ਲਾਹੇ ਪ੍ਰਾਪਤ ਕਰੀਏ। ਸਤਿਗੁਰਾਂ ਦਾ ਧੰਨਵਾਦ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਜੀ ਆਇਆਂ। ਪਾਵਨ ਪਵਿੱਤਰ ਮੁਖ ਵਾਕ ਦੀ ਵਿਚਾਰ ਕਰਦੇ ਹਾਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ, ਸ਼ੁੱਧਤਾ ਸਹਿਤ ਪ੍ਰੇਮ ਨਾਲ, ਸ਼ਰਧਾ ਭਾਵਨਾ ਨਾਲ ਆਪਦੇ ਦਰ ਦੀ ਸੇਵਾ ਆਪ ਕਰਵਾਉਣ। ਅੱਜ ਸਰਦਾਰ ਊਧਮ ਸਿੰਘ ਜੀ ਦਾ ਸ਼ਹੀਦੀ ਦਿਨ ਹੈ। ਅੱਜ ਦੇ ਦਿਨ ਸਰਦਾਰ ਊਧਮ ਸਿੰਘ ਜੀ ਨੂੰ ਅੰਗਰੇਜ਼ ਸਰਕਾਰ ਨੇ ਸ਼ਹੀਦ ਕੀਤਾ, ਜੋ ਊਧਮ ਸਿੰਘ ਜੀ ਨੇ ਜਲਿਆਂ ਵਾਲੇ ਬਾਗ ਦਾ ਗੁਰਮੁਖੋ ਬਦਲਾ ਲਿਆ ਅਡਵਾਇਰ ਤੋਂ ਜਾ ਕੇ ਲੰਡਨ ਦੀ ਧਰਤੀ ਤੇ। ਸੋ ਇਹੋ ਜਿਹੇ ਮਹਾਨ ਯੋਧੇ, ਮਹਾਨ ਗੁਰਸਿੱਖ ਸਰਦਾਰ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਰੋਮ ਰੋਮ ਕਰਕੇ ਪ੍ਰਣਾਮ ਹੈ। ਸੰਗਤਾਂ ਦੀ ਹਾਜ਼ਰੀ ਗੁਰੂ ਪਾਤਸ਼ਾਹ ਦਰ ਤੇ ਸਵੀਕਾਰ ਕਰਨ, ਕਿਉਂਕਿ ਬੜੇ ਮਹਾਨ ਯੋਧੇ ਗੁਰਮੁਖੋ ਹੋਏ ਨੇ ਜਿਨ੍ਹਾਂ ਨੇ ਬੜੀਆਂ ਮਹਾਨ ਕੁਰਬਾਨੀਆਂ ਕੀਤੀਆਂ ਨੇ ਔਰ ਅੰਗਰੇਜ਼ ਸਰਕਾਰ ਨੇ ਇਹ ਭਾਜੀ ਚਾੜ੍ਹੀ ਸਿੱਖਾਂ ਦੇ ਉੱਤੇ। ਜਲਿਆਂ ਵਾਲੇ ਬਾਗ ਦੇ ਵਿੱਚ ਅਨੇਕਾਂ ਬੇਦੋਸ਼ੇ ਸਿੱਖਾਂ ਨੂੰ, ਪੰਜਾਬੀਆਂ ਨੂੰ ਗੋਲੀਆਂ ਨਾਲ ਭੁੰਨ ਕੇ ਸ਼ਹੀਦ ਕੀਤਾ ਗਿਆ। ਔਰ ਉਹ ਬਾਜੀ ਫਿਰ ਸਰਦਾਰ ਊਧਮ ਸਿੰਘ ਜੀ ਨੇ ਗੁਰਮੁਖੋ ਲੰਡਨ ਦੀ ਧਰਤੀ ਤੇ ਪਹੁੰਚ ਕੇ ਜਨਰਲ ਅਡਵਾਇਰ ਨੂੰ ਮੌਤ ਦੇ ਘਾਟ ਉਤਾਰ ਕੇ ਤਾਰੀ। ਅੱਜ ਵੀ ਜੇ ਕੋਈ ਸਿੱਖ ਕੌਮ ਦੇ ਉੱਤੇ ਕੋਈ ਬਾਜੀ ਚਾੜ੍ਹਦਾ ਹੈ ਤੇ ਅੱਜ ਵੀ ਯੋਧੇ ਊਧਮ ਸਿੰਘ ਵਰਗੇ ਯੋਧੇ, ਭਗਤ ਸਿੰਘ ਵਰਗੇ ਯੋਧੇ ਪੈਦਾ ਹੁੰਦੇ ਨੇ ਤੇ ਉਹ ਫਿਰ ਜੋ ਬਾਜੀ ਕੋਈ ਚਾੜ੍ਹਦਾ, ਉਹ ਨਿਉਂਦੇ ਸਮੇਤ ਮੋੜਦੇ ਨੇ। ਸੋ ਇਹੋ ਜਿਹੇ ਮਹਾਨ ਸ਼ਹੀਦਾਂ ਨੂੰ ਸਦਾ ਹੀ ਸਜਦਾ ਕਰਦੇ ਰਹਿਣਾ ਚਾਹੀਦਾ, ਸਦਾ ਹੀ ਉਹਨਾਂ ਨੂੰ ਆਪਾਂ ਨੂੰ ਯਾਦ ਕਰਦੇ ਰਹਿਣਾ ਚਾਹੀਦਾ ਹੈ, ਜਿਨ੍ਹਾਂ ਨੇ ਗੁਰਮੁਖੋ ਆਪਣੀਆਂ ਜਾਨਾਂ ਵਾਰ ਕੇ ਆਪਾਂ ਨੂੰ ਸਰਦਾਰੀਆਂ ਬਖਸ਼ੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਧੰਨ Guru Granth Sahib.